ਸਤਿ ਸ੍ਰੀ ਅਕਾਲ ਸਾਰੇ ਹੀ ਸਾਡੇ ਪੰਜਾਬੀਆਂ ਨੂੰ, ਪੰਜਾਬੀ ਸੁਣਨ ਵਾਲਿਆਂ ਨੂੰ ਤੇ ਪੰਜਾਬੀ ਸਮਝਣ ਵਾਲੇ ਵੀਰਾਂ ਨੂੰ, ਕਿਉਂਕਿ ਅੱਜ ਜੋ ਦੁਨੀਆ ਦੇ ਉੱਤੇ ਸੰਕਟ ਹੈਗਾ ਉਹ ਬਹੁਤ ਵੱਡਾ ਪਿਆ ਹੋਇਆ ਗਾ। ਮੈਂ ਕਈ ਵਾਰ ਸੋਚਦਾ ਹੁੰਦਾ ਗਾ ਵੀ ਜਿਹੜੇ ਹਿਸਾਬ ਨਾਲ ਸਿਸਟਮ ਆ ਸਰਕਾਰਾਂ ਨੇ ਦੇਸ਼ ਦੀਆਂ, ਉਸ ਹਿਸਾਬ ਨਾਲ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀ ਤਬਾਹੀ ਵੱਲ ਨੂੰ ਜਾ ਰਹੀ ਹੈਗੀ ਸਰਕਾਰ ਲੈ ਕੇ, ਕਿਉਂਕਿ ਇਹ ਝਲਕਾਂ ਛੋਟੇ ਦੇਸ਼ਾਂ ਤੋਂ ਆਉਣ ਲੱਗ ਗਈਆਂ। ਪਹਿਲੀ ਝਲਕ ਆਪਾਂ ਸ੍ਰੀਲੰਕਾ ਦੇ ਵਿੱਚ ਦੇਖੀ ਆ, ਦੂਜੀ ਝਲਕ ਹੁਣ ਆਪਾਂ ਕਿੱਥੇ ਦੇਖੀ ਹੈਗੀ? ਨੇਪਾਲ ਦੇ ਵਿੱਚ। ਨੇਪਾਲ ਦੇ ਵਿੱਚ ਕੀ ਹੈਗਾ, ਜੋ ਸੋਸ਼ਲ ਮੀਡੀਆ ਗਾ, ਜਿੰਨਾ ਵੀ ਸੋਸ਼ਲ ਮੀਡੀਆ ਗਾ, ਉਹਨਾਂ ਨੇ ਬੈਨ ਕਰਤਾ। ਕਿਉਂ ਬੈਨ ਕੀਤਾ? ਕਿਉਂਕਿ ਉੱਥੋਂ ਦੇ ਜੋ ਲੀਡਰ ਸੀ, ਉਹਨਾਂ ਦੇ ਬੱਚੇ ਸੀ, ਉਹ ਮਹਿੰਗੀਆਂ ਗੱਡੀਆਂ ਤੇ ਮੰਗੀ ਮਹਿੰਗੇ ਕੱਪੜਿਆਂ ਤੇ ਬ੍ਰਾਂਡਡ ਜੋ ਕਰੋੜਾਂ ਰੁਪਈਏ ਦੇ ਆ, ਕਿਉਂਕਿ ਗਰੀਬ ਮੁਲਕ ਹੈਗਾ, ਪਹਾੜੀ ਏਰੀਆ ਗਾ, ਤੇ ਉੱਥੋਂ ਦਾ ਹੈਸ਼ਟੈਗ ਬਣ ਗਿਆ ਵੀ ਇਹ ਇਹਨਾਂ ਨੂੰ ਲੁੱਟ ਰਹੇ ਹੈਗੇ ਲੋਕਾਂ ਨੂੰ। ਜੋ ਲੁੱਟ ਰਹੇ ਦਾ ਹੈਸ਼ਟੈਗ ਬਣ ਗਿਆ ਤਾਂ ਉਹਨਾਂ ਨੇ ਚੱਕ ਕੇ ਸੋਸ਼ਲ ਮੀਡੀਆ ਬੰਦ ਕਰਤਾ, ਜਿਹਦੇ ਸੰਬੰਧ ਦੇ ਵਿੱਚ ਪਚਾਨਵੇਂ ਦੇ ਜੰਮੇ ਹੋਏ, ਉੱਨੀ ਸੌ ਪਚਾਨਵੇਂ ਦੇ ਜੰਮੇ ਤੇ ਦੋ ਹਜ਼ਾਰ ਚਾਰ ਤੱਕ ਦੇ ਜੰਮੇ ਹੋਏ ਸਾਰੇ ਹੀ ਨੌਜਵਾਨਾਂ ਬੱਚਿਆਂ ਨੇ ਉੱਥੇ ਬਹੁਤ ਵੱਡੇ ਪੱਧਰ ਤੇ ਧਰਨਾ ਦਿੱਤਾ, ਜਿਹਦੇ ਵਿੱਚ ਇਹਨਾਂ ਨੇ ਉੱਨੀ ਜਾਣਿਆਂ ਦੀ ਗੋਲੀਆਂ ਨਾਲ ਮੌਤ ਵੀ ਕੀਤੀ। ਪਰ ਭੀੜ ਭੜਕ ਗਈ, ਭੜਕੀ ਭੀੜ ਨੇ ਜੋ ਕੀਤਾ ਉਹ ਕਿਸੇ ਤੋਂ ਸੰਭਲੀ ਨਹੀਂ ਫਿਰ, ਕਿਉਂਕਿ ਉਹਨਾਂ ਨੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੀ, ਸੁਪਰੀਮ ਕੋਰਟ, ਹਾਈ ਕੋਰਟ ਸਾਰੀਆਂ ਫੂਕ ਕੇ ਸਵਾਹ ਕਰਤੀਆਂ। ਇੱਥੋਂ ਤੱਕ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਟੋਕਰੇ 'ਚ ਬਹਾ ਕੇ ਫੌਜ ਦਾ ਜਹਾਜ਼ ਲੈ ਕੇ ਗਿਆ। ਇਹ ਕੋਈ ਆਮ ਗੱਲ ਨਹੀਂ, ਇਹ ਸਾਡੇ ਵਤੀਰਾ ਭਾਰਤ ਵਿੱਚ ਵੀ ਹੋ ਰਿਹਾ ਗਾ, ਪਰ ਇੱਥੇ ਓਡੇ ਵੱਡੇ ਪੱਧਰ ਤੇ ਨਹੀਂ ਹੋ ਰਿਹਾ। ਇੱਥੇ ਕੀ ਹੈਗਾ, ਇਹਨਾਂ ਦੀ ਨੀਤੀ ਹੋਰ ਆ। ਇਹਨਾਂ ਦੀ ਨੀਤੀ ਹੈਗੀ ਇਹ ਇਕੱਠੀਆਂ ਨਹੀਂ ਬੰਦ ਕਰਦੇ। ਇਹ ਕਿਸੇ ਦਾ ਪੇਜ ਹੈਕ ਕਰਤਾ ਜਾਂ ਕਿਸੇ ਦਾ ਪੇਜ ਪੇਜ ਹੀ ਚੱਕਦਾ ਜਾਂ ਕਿਸੇ ਦਾ ਯੂਟਿਊਬ ਚੈਨਲ ਹੀ ਚੱਕਦਾ। ਅਸਲ ਵਿੱਚ ਕੀ ਹੈਗਾ, ਇਹਨਾਂ ਨੂੰ ਆਇਆ ਵੀ ਲੋਕਾਂ ਦੇ ਵਿੱਚ ਸਾਡੀ ਗੱਲ ਉਸ ਤਰੀਕੇ ਦੇ ਨਾਲ ਕਹਿਣ ਵਾਲਾ ਨਾ ਹੋਵੇ ਕੋਈ ਵੀ, ਕਿਉਂਕਿ ਜੇ ਉਸ ਤਰੀਕੇ ਦੇ ਨਾਲ ਕਹਿਣ ਵਾਲਾ ਹੋਇਆ ਤਾਂ ਵੀ ਸਾਡੀਆਂ ਜਿਹੜੀਆਂ ਜੜ੍ਹਾਂ ਨੇਗੀਆਂ ਉਹ ਛੇਤੀ ਹਿੱਲ ਜਾਣਗੀਆਂ। ਪਰ ਇੱਥੇ ਇਹ ਵੀ ਗੱਲ ਯੋਗ ਆ ਗਈ ਵੀ ਜੋ ਪੂਰੀ ਦੁਨੀਆ ਉਹਦੇ ਵਿੱਚ ਜਿਹੜੀ ਵੀ ਗੱਲ ਹੈਗੀ ਹੈਗੀ ਉਹ ਬਹੁਤ ਵੱਡੀ ਤਬਾਹੀ ਵੱਲ ਤੁਰ ਰਹੀ ਆ, ਐਟਮੀ ਤਬਾਹੀ ਵੱਲ। ਤੇ ਸੋਸ਼ਲ ਮੀਡੀਆ ਉਹ ਐਟਮੀ ਤਬਾਹੀ ਨੂੰ ਦੱਸ ਰਿਹਾ ਗਾ ਵੀ ਤੁਹਾਡੇ ਨਾਲ ਕੀ ਹੋਣ ਵਾਲਾ ਗਾ। ਇਸੇ ਕਰਕੇ ਜੋ ਨੇਪਾਲ ਦੇ ਵਿੱਚ ਇਹ ਦੰਗੇ ਕਹਿੰਦੇ ਆ, ਕੋਈ ਦੰਗੇ ਨਹੀਂ ਭੜਕੇ, ਲੋਕ ਜਾਗਰਤ ਹੋਏ, ਲੋਕਾਂ ਨੇ ਟਾਪ ਲਵਾਇਆ, ਪੰਜਾਬੀ 'ਚ ਕਹਿ ਦਈਏ ਲੀਡਰਾਂ ਦਾ। ਇਹ ਟਾਪ ਭਾਰਤ ਦੇ ਵਿੱਚ ਵੀ ਲੱਗੂਗਾ, ਕਿਉਂਕਿ ਲੋਕ ਭੁੱਖੇ ਮਰਦੇ ਆ। ਜੋ ਆਪਾਂ ਕਹਿ ਦਿੰਦੇ ਆਂਗੇ ਵੀ ਸਰਕਾਰ ਆ ਗਈ ਵੀ ਸਾਨੂੰ ਆਹ ਵੀ ਫ੍ਰੀ ਦਿੰਦੀ ਆ, ਆਹ ਵੀ ਫ੍ਰੀ ਦਿੰਦੀ ਆ, ਉਹ ਭਰਾਵੋ ਫ੍ਰੀ ਨਹੀਂ ਦਿੰਦੀ ਇਹ। ਇਹ ਉਹਨਾਂ ਵਾਲੀ ਕੁੱਟ ਤੋਂ ਡਰਦੀ ਆ ਵੀ ਲੋਕ ਜੇ ਭੁੱਖੇ ਮਰੇ ਸਾਡੇ ਗੁਲਾਮੇ 'ਚ ਹੱਥ ਪਾਉਣਗੇ। ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਉਹਨਾਂ ਖਾਣ ਜੋਕਰਾ ਦੇਈ ਜਾਓ ਵੀ ਇਹ ਟਿਕੇ ਬੈਠੇ ਆ। ਇਸ ਕਰਕੇ ਆਪਣੇ ਵੀ ਇਹ ਵਤੀਰਾ ਤਾਂ ਹੈਗਾ ਗਾ ਵੀ ਕਿਸੇ ਜੇ ਕੋਈ ਸੋਸ਼ਲ ਮੀਡੀਆ ਤੇ ਕੋਈ ਗੱਲ ਕਰਦਾ ਗਾ, ਕੋਈ ਲੋਕਾਂ ਦੀ ਗੱਲ ਕਰਦਾ ਗਾ, ਤਾਂ ਇਹ ਬੰਦ ਕਰਨ ਨੂੰ ਪੈਂਦੇ ਹੈਗੇ, ਕਿਉਂਕਿ ਉੱਥੇ ਵੀ ਜੋ ਇੱਥੋਂ ਵਾਲਾ ਸਿਸਟਮ ਹੈਗਾ ਭਾਰਤ ਵਾਲਾ। ਕਿਉਂਕਿ ਇਹ ਝਲਕ ਤੁਸੀਂ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਥੋੜ੍ਹੀ ਜਿਹੀ ਇੱਕ ਮਿੰਟ ਦੇ ਵਿੱਚ, ਸਕਿੰਟ ਦੇ ਵਿੱਚ ਹੀ ਗੱਲ, ਕਿਉਂਕਿ ਜਿਹੜਾ ਨੇਪਾਲ ਆ ਉੱਥੇ ਲਗਭਗ ਨੜਿਨਵੇਂ ਪਰਸੈਂਟ ਹਿੰਦੂ ਲੋਕ ਰਹਿੰਦੇ ਹੈਗੇ। ਇਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਨਾ, ਫਿਰ ਸਮਝਾਓ ਨਾ ਲੋਕਾਂ ਨੂੰ, ਕਿਉਂ ਤੁਸੀਂ ਉਹ ਕਰੀ ਜਾਂਦੇ ਹੋ ਵੀ ਆਪਦੇ ਲੋਕਾਂ ਖਿਲਾਫ ਲੜੀ ਜਾਂਦੇ ਹੋਗੇ। ਅਸਲ ਵਿੱਚ ਢਿੱਡ ਮੂਹਰੇ ਕਿਸੇ ਦਾ ਜ਼ੋਰ ਨਹੀਂ ਹੁੰਦਾ ਗਾ। ਜਦੋਂ ਲੁੱਟ ਹੁੰਦੀ ਹੋਵੇ ਉਦੋਂ ਲੋਕ ਉੱਠਦੇ ਆ ਤੇ ਸਰਕਾਰਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈਗੀ। ਇਹ ਸਬਕ ਸਾਡੇ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਇੱਥੋਂ ਦੇ ਭਾਰਤ ਦੇ ਲੋਕਤੰਤਰ ਨੂੰ ਆਪਦੇ ਦਿਮਾਗ ਵਿੱਚ ਪਾ ਲੈਣੀ ਚਾਹੀਦੀ ਆ ਵੀ ਸਾਡੇ ਨਾਲ ਕੀ ਬਣੂ। ਕੱਲਾ ਇਹ ਤੁਸੀਂ ਕੱਲੇ ਕੱਲੇ ਨੂੰ ਤੁਸੀਂ ਕੁੱਟੀ ਵੀ ਜਾ ਰਹੇ ਹੋ, ਲੁੱਟੀ ਵੀ ਜਾ ਰਹੇ ਹੋਗੇ, ਪਰ ਜਦੋਂ ਲੋਕ ਉੱਠ ਖੜੇ ਉਦੋਂ ਸੋਥੋਂ ਕਿਸੇ ਪਾਸੇ ਭੱਜਿਆ ਨਹੀਂ ਜਾਣਾਗਾ, ਕਿਉਂਕਿ ਜਿਹੜਾ ਲੋਕਾਂ ਦਾ ਹੜ੍ਹ ਹੁੰਦਾ ਗਾ ਫਿਰ ਇਹਦੇ ਵਿੱਚ ਲੋਕ ਸੁੱਕਾ ਕਿਸੇ ਨੂੰ ਨਹੀਂ ਛੱਡਦੇਗੇ, ਤੇਲ ਹਰੇਕ ਨੂੰ ਦੇਣਗੇ ਤੇ ਭੱਜਿਆ ਵੀ ਉਦੋਂ ਹਰੇਕ ਜਾਊਗਾ, ਹਰੇਕ ਤੋਂ ਨਹੀਂ ਜਾਣਾਗਾ। ਕਿਉਂਕਿ ਤੁਸੀਂ ਕਰੈਪਟ ਹੀ ਇੰਨੇ ਹੋਏ ਵੇ ਹੋਗੇ, ਤੁਸੀਂ ਇੰਨੇ ਲੋਕਾਂ ਦਾ ਖੂਨ ਚੂਸਿਆ ਗਾ। ਤੇ ਇਹ ਵਾਰੀ ਹੁਣ ਇਹ ਤੋਂ ਬਾਅਦ ਵਿੱਚ ਅੱਜ ਕਮੈਂਟਾਂ ਦੇ ਵਿੱਚ ਵੀ ਕਹਿੰਦੇ ਸੀ, ਕਹਿੰਦੇ ਇਹ ਤੋਂ ਬਾਅਦ ਤਾਂ ਐਂ ਲੱਗਦਾ ਗਾ ਵੀ ਯਾਰ ਇਹ ਕੰਮ ਤਾਂ ਮੈਨੂੰ ਐਂ ਲੱਗਦਾ ਵੀ ਭਾਰਤ ਦੇ ਵਿੱਚ ਵੀ ਹੋਣ ਵਾਲਾ ਗਾ। ਮੈਂ ਕਿਹਾ ਹੋ ਜੂ ਬਾਈ। ਕਹਿੰਦੇ ਕਿਵੇਂ? ਉਹ ਮੈਂ ਕਿਹਾ ਯਾਰ ਜਦੋਂ ਦੋ ਜਣਿਆਂ ਦੇ ਹੱਥ ਦੇ ਵਿੱਚ ਕਮਾਂਡ ਹੋ ਗਈ, ਲੋਕਾਂ ਥੱਲੇ ਪੈਸਾ ਨਹੀਂ ਆਉਂਦਾ ਗਾ, ਜਿਹੜਾ ਤਕੜਾ ਗਾ ਉਹ ਤਕੜਾ ਹੋਈ ਜਾਂਦਾ, ਅੰਬਾਨੀਆਂ ਅਡਾਨੀਆਂ ਦੇ ਸਰਕਾਰ ਚਲਾਈ ਜਾਂਦੇ ਹੈਗੇ, ਜਿਹੜੇ ਸਰਕਾਰੀ ਅਦਾਰੇ ਹੈਗੇ ਉਹ ਖਤਮ ਹੋਈ ਜਾਂਦੇ ਹੈਗੇ। ਇਸ ਕਰਕੇ ਇਹ ਲੋਕਾਂ ਨੇ ਜੋ ਨੇਪਾਲ ਦੇ ਵਿੱਚ ਲੋਕਾਂ ਨੇ ਕੀਤਾ ਗਾ, ਉੱਥੋਂ ਦੇ ਦੀਆਂ ਸਰਕਾਰਾਂ ਨੇ ਦੇ ਖਿਲਾਫ, ਉਹ ਪੂਰੀ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਦੀ ਮਿਸਾਲ ਬਣੀ ਆ ਵੀ ਜੇ ਤੁਸੀਂ ਲੋਕਾਂ ਨੂੰ ਐਸੇ ਤਰ੍ਹਾਂ ਹੈਰਾਨ ਕੀਤਾ, ਤੁਹਾਡੇ ਝੰਡੇ ਆ ਜਿਹੜੇ ਹਮੇਸ਼ਾ ਵਾਸਤੇ ਥੱਲੇ ਡਿੱਗ ਪੈਣਗੇ ਤੇ ਲੋਕ ਆਪਦਾ ਝੰਡਾ ਚੱਕ ਕੇ ਆਪ ਲੋਕ ਰਾਜ ਤਿਆਰ ਕਰ ਤਿਆਰ ਕਰਨਗੇ। ਇਹ ਗੱਲਾਂ ਦੂਰ ਨਹੀਂ ਗੀਆਂ। ਨਵ ਜਮਹੂਰੀ ਇਨਕਲਾਬ ਵੱਲ ਦੁਨੀਆ ਤੁਰੀ ਹੋਈ ਹੈਗੀ ਤੇ ਇਹ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈਗੀ। ਤਾਂ ਜੇ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਹੋਰਾਂ ਤੱਕ ਵੀ ਪਹੁੰਚਾਇਓ, ਕਿਉਂਕਿ ਇਹ ਗੱਲਾਂ ਨੇ ਜਿਹੜੀਆਂ ਆਮ ਲੋਕਾਂ ਦੇ ਵਿੱਚ ਹੋਣੀਆਂ ਜ਼ਰੂਰੀ ਨੇਗੀਆਂ, ਲੋਕ ਇਹਦੇ ਨਾਲ ਸੁਹਿਰਦ ਹੁੰਦੇ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।